ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੁੱਗੇ ਕਲਾ, ਜ਼ਿਲ੍ਹਾ ਬਠਿੰਡਾ ਪੈਂਦਾ ਇਸ ਪਿੰਡ ਨੂੰ, ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਚੰਗੇ ਪਸ਼ੂ ਆਉਂਦੇ ਜਾਂਦੇ ਸਦਾ ਹੀ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੋ ਦੰਦ ਵੱਛੀ ਆ ਦੋਸਤੋ, ਪਹਿਲਾ ਸੂਆ ਸੂਈ ਆ, ਜਰਸੀ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਦੋਸਤੋ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਜੀ।
ਤੇ ਆਪਣਾ ਨਾਂ ਦੱਸ ਦਿਓ ਤੇ ਨੰਬਰ ਦੱਸ ਦਿਓ ਬਾਈ।
ਇਹ ਆਪਣਾ ਨਾਮ, ਮੇਰਾ ਨੰਬਰ ਆ ਪਚੱਤਰ ਜ਼ੀਰੋ ਛਿਆਸੀ ਉਨਾਸੀ ਚਾਰ ਛਿਆਸੀ,
ਪਚੱਤਰ ਜ਼ੀਰੋ ਛਿਆਸੀ ਉਨਾਸੀ ਚਾਰ ਸੌ ਛਿਆਸੀ।
ਉਨਾਸੀ ਚਾਰ ਛਿਆਸੀ, ਪਿੰਡ ਚੁੱਗੇ ਕਲਾਂ,
ਠੀਕ ਹੈ, ਕੀ ਨਾਮ ਬਾਈ ਆਪਣਾ?
ਡੀਸੀ ਨਾਂ ਜੀ।
ਠੀਕ ਹੈ ਜੀ। ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਇਹ ਮਾੜਾ ਮੋਟਾ ਹੀ ਵਪਾਰ ਲਾਈਨ ਦਾ ਕੰਮ ਆ ਆਪਣਾ, ਬਾਕੀ ਖੇਤੀਬਾੜੀ ਦਾ ਕੰਮ ਆ ਆਪਣਾ।
ਬਾਕੀ ਖੇਤੀਬਾੜੀ ਕਰਦੇ। ਠੀਕ ਹੈ, ਇਹ ਜਿਹੜੀ ਵਹਿੜ ਆ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਣ ਵਹਿੜ ਹੈ,
ਪਹਿਲਾ ਸੂਆ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਤੁਹਾਡੇ ਅੰਦਾਜ਼ੇ ਨਾਲ?
ਦੋ ਦੰਦ। ਇਹ ਮਾਸ ਲਈ ਮਾਲਕ ਨੇ ਦੱਸਿਆ ਸੀਗਾ ਵੀਹ ਲੀਟਰ ਦੁੱਧ।
ਵੀਹ ਲੀਟਰ।
ਹਾਂ, ਤੇ ਚੌਦਾਂ ਪੰਦਰਾਂ ਲੀਟਰ ਦਾ ਖੁੱਲਾ ਪਾ ਦੂ, ਪਾਈ ਦੇਊਗੀ।
ਠੀਕ ਹੈ, ਠੀਕ ਹੈ, ਸੋਹਣਾ ਥਣ ਹਵਾਨਾ।
ਹਾਂ, ਥਾਂ ਥਾਂ ਇਹ ਬਾਈ ਰਾਤ ਹੀ ਸੂਈ ਆ,
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ? ਰਾਤ ਹੀ ਸੂਈ ਆ ਬਾਈ ਜੀ। ਆ ਦੇਖ ਸਕਦੇ ਹੋ ਬੱਚਾ ਵੱਛਾ ਚੰਗੀ ਕੁਆਲਿਟੀ ਦਾ, ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਲੱਗਿਆ।
ਇਹ ਜੇਰ ਪੈ ਰਹੀ ਆ, ਵਧੀਆ ਠੰਡੀ ਸੀ, ਕੋਈ ਵਾਸਤਾ ਨਹੀਂਗਾ।
ਤੇ ਬਾਕੀ ਸੀਲ ਸਲੱਗ ਬਹੁਤ ਆ ਦੋਸਤ, ਬਾਈ ਹੱਥ ਲਾ ਰਿਹਾ, ਹਿਲਦੀ ਨਹੀਂ। ਮੂੰਹ ਮੱਥਾ ਵੀ ਤੁਹਾਨੂੰ ਦਿਖਾਉਣੇ ਆ,
ਕੰਨ ਕੁੰਨ ਕੁਆਲਿਟੀ ਬਹੁਤ ਸਿਰੇ ਦੀ।
ਦੇਖ ਸਕਦੇ ਹੋ ਤੁਸੀਂ, ਚੰਗੀ ਕੁਆਲਿਟੀ ਆ। ਦੂਜੇ ਪਾਸੇ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਰਾਤ ਸੂਈ ਆ ਦੋਸਤੋ, ਜੇਰ ਹਜੇ ਪੈਣ ਵਾਲੀ ਆ, ਜੇਰ ਪੈ ਜਾਣੀ ਆ ਇਹਦੀ।
ਕੋਈ ਨਹੀਂ ਕੋਈ
ਤੇ ਦੇਖ ਸਕਦੇ ਹੋ ਤੁਸੀਂ ਬਾਈ ਹੱਥ ਮਾਰ ਰਿਹਾ, ਹਿਲਦੀ ਨਹੀਂ ਬਿਲਕੁਲ ਵੀ। ਬਹੁਤ ਸ਼ਾਨਦਾਰ ਥਣ ਹਵਾਨਾ, ਖੁੱਲਾ ਲੇਵਾ ਬਣਿਆ
ਥਣਾਂ ਦੀ ਪੂਰੀ ਗਾਰੰਟੀ ਹੈ।
ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ, ਤੋਰ ਕੇ ਤੁਹਾਨੂੰ ਦਿਖਾਵਾਂ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਇਹਦੀ ਸਾਰੀ ਜੱਜਮੈਂਟ ਆ ਜਾਣੀ। ਬਹੁਤ ਸਾਫ ਸੁਥਰਾ ਵੱਡਾ ਹਵਾਨਾ। ਇਹਨਾਂ ਦੇ ਦੋਸਤੋ ਦੁੱਧ ਦੀ ਫੈਂਟ ਵੀ ਬਹੁਤ ਹੁੰਦੀ ਆ ਤੇ
ਦੁੱਧ ਚੰਗਾ ਵੀ ਬਹੁਤ ਦਿੰਦੀਆਂ।
ਗਾੜਾ ਹੁੰਦਾ ਦੁੱਧ ਇਹਨਾਂ ਦਾ।
ਹੂੰ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਤਾਂ ਬਾਈ ਕੁਛ ਮਰਜ਼ੀ ਕਰਾ ਲਾ ਬਾਈ, ਪੈਂਹਠ ਹਜ਼ਾਰ ਮੁੱਲ ਆ, ਅੱਠ ਦੀ ਹਾਂ ਹਾਂ ਨਾ ਹੀ ਆ।
ਸੱਠ ਦੀ ਹਾਂ ਨਾ ਹੈ।
ਹਾਂ,
ਵਾਹ ਜੀ ਵਾਹ। ਲਓ ਵੀ ਮਿੱਤਰੋ, ਪੈਂਹਠ ਹਜ਼ਾਰ ਬਾਈ ਨੇ ਮੁੱਲ ਕੀਤਾ, ਸੱਠ ਦੀ ਬਾਈ ਕਹਿੰਦਾ ਹਾਂ ਨਾ ਹੈ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਪਹਿਲਾ ਸੂਆ ਸੂਈ ਆ, ਰਾਤ ਹੀ ਸੂਈ ਆ ਦੋਸਤੋ, ਚੰਗਾ ਦੁੱਧ ਕੱਢ ਦੂਗੀ। ਬਾਈ ਕਹਿੰਦਾ ਪੰਦਰਾਂ ਸੋਲਾਂ ਲੀਟਰ ਇਹ ਦੁੱਧ ਪਾ ਦੂਗੀ ਤੇ ਚੰਗੀ ਇਹਦੀ ਮਾਂ ਸੀ। ਬਾਈ ਦਾ ਨੰਬਰ, ਹਾਂ ਬਾਕੀ ਸੇਵਾ ਦੇ ਸਿਰ ਤੇ ਆ।
ਸੇਵਾ ਦੇ ਸਿਰ ਤੇ ਆ ਮੁੜ ਕੇ।
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।